50,000 ਦੀ ਖਾਤਰ ਭਾਣਜੇ ਵੱਲੋਂ ਕੀਤਾ ਗਿਆ ਮਾਮੇ ਦਾ ਕਤਲ। ਪਿਛਲੇ ਦਿਨੀਂ ਪਿੰਡ ਲਧਾਣਾ ਝਿੱਕਾ, ਥਾਣਾ ਸਦਰ ਬੰਗਾ ਵਿਖੇ 21 ਅਗਸਤ ਨੂੰ ਗੰਨੇ ਦੇ ਖੇਤਾਂ ਵਿੱਚ ਤੇਜ਼ਧਾਰ ਹਥਿਆਰਾਂ ਨਾਲ ਕਤਲ ਕੀਤੇ ਗਏ ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਦਾ ਨਾਮਾਲੂਮ ਵਿਅਕਤੀਆਂ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ। ਇਸ ਤਫਤੀਸ਼ ਨੂੰ ਅੱਗੇ ਤੋਰਦੇ ਹੋਏ ਐਸਐਸਪੀ ਡਾਕਟਰ ਮਹਿਤਾਬ ਸਿੰਘ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਛਾਣਬੀਣ ਸ਼ੁਰੂ ਕੀਤੀ ਗਈ ਅਤੇ ਕਾਤਲਾਂ ਤੱਕ ਪਹੁੰਚ ਕੀਤੀ ਗਈ। ਐਸਐਸਪੀ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਹਰੀਸ਼ ਕੁਮਾਰ, ਉੱਤਰ ਪ੍ਰਦੇਸ਼ ਹਾਲ ਵਾਸੀ ਐਮਾ ਜੱਟਾ ਮਾਲਪੁਰ ਨੇ ਇਹ ਕਤਲ ਕੀਤਾ ਹੈ ਅਤੇ ਰਿਸ਼ਤੇ ਵਿੱਚ ਮ੍ਰਿਤਕ ਅਮਰ ਸਿੰਘ ਦਾ ਭਾਣਜਾ ਲੱਗਦਾ ਹੈ। ਭਾਣਜੇ ਦਾ ਮ੍ਰਿਤਕ ਮਾਮੇ ਅਮਰ ਸਿੰਘ ਨਾਲ ਪੈਸਿਆਂ ਦਾ ਰੌਲਾ ਚੱਲ ਰਿਹਾ ਸੀ, ਜਿਨ੍ਹਾਂ ਨੇ ਅਮਰ ਸਿੰਘ ਨੂੰ ਪਿੰਡ ਲਧਾਣਾ ਝਿੱਕਾ ਵਿਖੇ ਹਰਦੀਪ ਸਿੰਘ ਦੇ ਖੇਤਾਂ ਕੋਲ ਤਿੰਨ ਜਣਿਆਂ ਨੇ ਰਲ ਕੇ ਇਹ ਕਤਲ ਕਰ ਦਿੱਤਾ ਸੀ। ਇਸ ਕਤਲ ਵਿੱਚ ਵਰਤਿਆ ਗਿਆ ਇੱਕ ਦਾਤਰ, ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਹਨ। ਕਤਲ ਕਰਨ ਵਾਲੇ ਦੋਸ਼ੀਆਂ ਦੀ ਪਹਿਚਾਣ ਹਰੀਸ਼ ਕੁਮਾਰ, ਗੁਰਦੀਪ ਸਿੰਘ ਅਤੇ ਗਗਨਦੀਪ ਸਿੰਘ ਉਰਫ ਗੱਗੀ ਵਾਸੀ ਐਮਾ ਜੱਟਾ ਮਾਲਪੁਰ ਨੂੰ ਗ੍ਰਿਫਤਾਰ ਕਰ ਲਿਆ ਹੈ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਦੋਂ ਵੀ ਕੋਈ ਵਾਰਦਾਤ ਡਿਸਟ੍ਰਿਕਟ ਨਵਾਂਸ਼ਹਿਰ ਦੇ ਵਿੱਚ ਹੁੰਦੀ ਹੈ, ਤਾਂ ਸਾਡੀ ਡਿਸਟ੍ਰਿਕਟ ਪੁਲਿਸ ਉਹਦੇ ਵਿੱਚ ਉਹਨੂੰ ਟਰੇਸ ਕਰਨ ਲਈ, ਡਿਟੈਕਟ ਕਰਨ ਲਈ ਪੂਰੀ ਐਫਰਟਸ ਕਰਦੀ ਹੈ। ਇਸੇ ਤਰ੍ਹਾਂ ਦੀ ਇੱਕ ਵਾਰਦਾਤ 21 ਅਗਸਤ ਨੂੰ ਹੋਈ ਸੀ, ਜਿਹਦੇ ਵਿੱਚ ਇੱਕ ਸਾਨੂੰ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਹੈ, ਉਹ ਪਿੰਡ ਲਧਾਣਾ ਝਿੱਕਾ, ਥਾਣਾ ਸਦਰ ਬੰਗਾ ਦੇ ਵਿੱਚ ਮਿਲੀ ਸੀ। ਉਸ ਤੋਂ ਬਾਅਦ ਅਸੀਂ ਐਫਆਈਆਰ ਰਜਿਸਟਰ ਕੀਤੀ 88 ਨੰਬਰ ਥਾਣਾ ਅੰਡਰ ਬੀਐਨਐਸ 103 ਐਂਡ 3। ਇਹਦੇ ਬਾਅਦ ਅਸੀਂ ਇੱਕ ਟੀਮ ਬਣਾਈ ਐਸਪੀਡੀ ਸਾਹਿਬ ਦੇ ਅੰਡਰ, DSP investigation, DSP Banga, SHO ਸਦਰ ਬੰਗਾ ਤੇ ਸੀਆਈਏ ਇੰਚਾਰਜ ਅਵਤਾਰ। ਇਹਨਾਂ ਦੀ ਟੀਮ ਨੇ ਜਿਹੜੇ ਐਫਰਟਸ ਕੀਤੇ, ਉਸ ਤੋਂ ਬਾਅਦ ਜਿਹੜਾ ਇਹ ਵਿਅਕਤੀ ਦੀ ਡੈੱਡ ਬੋਡੀ ਸੀ, ਇਸ ਨੂੰ ਟਰੇਸ ਕੀਤਾ ਗਿਆ। ਇਹ ਜੋ ਇਸ ਦੀ ਸ਼ਨਾਖਤ ਹੋਈ ਹੈ, ਇਹਦਾ ਨਾਮ ਅਮਰ ਸਿੰਘ ਪੁੱਤਰ ਝੰਡੂ ਹੈਗਾ। ਇਹ ਜ਼ਿਲ੍ਹਾ ਬਰੇਲੀ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ। ਇਹ ਇੱਥੇ ਜਦੋਂ ਇਹਨੂੰ ਅਸੀਂ ਟਰੇਸ ਕੀਤਾ, ਉਸ ਤੋਂ ਬਾਅਦ ਜਿਹੜਾ ਟੈਕਨੀਕਲ ਦੀ ਮਦਦ ਨਾਲ ਤੇ ਹੋਰ ਅਸੀਂ ਜਿਹੜੇ ਐਫਰਟਸ ਕੀਤੇ, ਜਿਹੜਾ ਇਹਦੇ ਦੋਸ਼ੀ ਜਿਨ੍ਹਾਂ ਨੇ ਕਤਲ ਕੀਤਾ ਸੀ, ਉਹਨਾਂ ਨੂੰ ਅਸੀਂ ਟਰੇਸ ਕਰ ਲਿਆ। ਉਹਨਾਂ ਤਿੰਨਾਂ ਨੂੰ ਅਰੈਸਟ ਵੀ ਕੀਤਾ ਗਿਆ।
ਉਹ ਜਿਹੜਾ ਪਾਇਆ ਗਿਆ ਇੱਕ ਹਰੀਸ਼ ਕੁਮਾਰ ਪੁੱਤਰ ਦੁਰਗਾ ਪ੍ਰਸਾਦ ਹੈ। ਇਹ ਵੀ ਜਿਹੜਾ ਡਿਸਟ੍ਰਿਕਟ ਬਰੇਲੀ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਨਾਲ ਜਿਹੜੇ ਦੋ ਲੋਕਲ ਇੱਕ ਬੰਦੇ ਸੀਗੇ, ਇੱਕ ਗੁਰਦੀਪ ਸਿੰਘ ਉਰਫ ਦੀਪਾ ਤੇ ਤੀਸਰਾ ਗਗਨਦੀਪ ਸਿੰਘ ਉਰਫ ਗੱਗੀ, ਇਹ ਵੀ ਇਹਦੇ ਨਾਲ, ਇਹਨਾਂ ਤਿੰਨਾਂ ਨੇ ਮਿਲ ਕੇ ਜਿਹੜਾ ਹੈਗਾ ਇਸ ਵਿਅਕਤੀ ਦਾ ਕਤਲ ਕੀਤਾ ਹੈ। ਇਹਦੇ ਵਿੱਚ ਜੋ ਇਹਨਾਂ ਦੀ ਇੰਟੈਂਸ਼ਨ ਸੀ ਕਤਲ ਕਰਨ ਦੀ, ਉਹ ਜਿਹੜਾ ਇਹ ਹਰੀਸ਼ ਕੁਮਾਰ ਸੀਗਾ, ਇਹ ਇਹਦਾ ਰਿਸ਼ਤੇਦਾਰੀ ਵਿੱਚ ਕਤਲ ਹੋਣ ਵਾਲੇ ਬੰਦੇ ਦਾ ਭਾਣਜਾ ਲੱਗਦਾ ਸੀ। ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਸੀ। ਇਹਨਾਂ ਦੀ ਪਹਿਲਾਂ ਵੀ ਇੱਕ ਦੋ ਵਾਰ ਫੋਨ ਤੇ ਕਹਾ ਸੁਣੀ ਹੋਈ ਹੈਗੀ ਹੈ। ਜਿਹੜਾ ਇਹ ਵਿਅਕਤੀ ਹੈ ਇਸ ਦੇ ਕੋਲ ਆਇਆ ਸੀਗਾ ਹਰੀਸ਼ ਦੇ ਕੋਲ, ਤੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ। ਇਹਨਾਂ ਤਿੰਨਾਂ ਨੂੰ ਜਿਹੜਾ ਪਿੰਡ ਲੁਧਿਆਣਾ ਚੀਕਾ ਲਿਜਾ ਕੇ ਇਹਨਾਂ ਨੇ ਉੱਥੇ ਮੌਕੇ ਤੇ ਇਹਦਾ ਕਤਲ ਕਰ ਦਿੱਤਾ। ਕਤਲ ਦੇ ਲਈ ਜਿਹੜਾ ਇਹਨਾਂ ਨੇ ਇੱਕ ਜਿਹੜਾ ਦਾਤਰ ਯੂਜ਼ ਕੀਤਾ, ਉਹ ਦਾਤਰ ਵੀ ਮੌਕੇ ਤੋਂ ਰਿਕਵਰ ਹੋ ਗਿਆ। ਦੋ ਮੋਟਰਸਾਈਕਲ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਸੀ, ਉਹ ਮੋਟਰਸਾਈਕਲ ਵੀ ਜਿਹੜਾ ਅਸੀਂ ਹੈਗੇ ਰਿਕਵਰ ਕਰ ਲਿਆ।
ਸਰ, ਕਿੰਨੇ ਕੁ ਪੈਸੇ ਦਾ ਮਾਮਲਾ ਸੀ?
ਇਹ ਹੈ ਜੀ ਅਸੀਂ ਦੇਖਣਾ ਜੀ, ਸਾਨੂੰ ਲੱਗਦਾ ਕਿ 50,000 ਜਾਂ ਲੱਖ ਦਾ ਮਾਮਲਾ ਸੀ, ਉਹ ਅਸੀਂ ਸਾਰਾ ਕਲੀਅਰ ਕਰਾਂਗੇ ਕਿਉਂਕਿ ਉਹਦੀ ਫੈਮਿਲੀ ਨੂੰ ਵੀ ਇਨਫੋਰਮ ਕੀਤਾ ਗਿਆ ਕਿ ਕੀ ਸਾਰਾ ਮਾਮਲਾ ਸੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਡਿਸੀਜ਼ ਦੀ ਘਟਨਾ ਵੇਲੇ
ਇਹਨਾਂ ਦਾ ਕੋਈ ਪਿੱਛੇ ਬੈਕਗ੍ਰਾਉਂਡ ਵੀ ਹੈ ਕੋਈ ਇਹਦੇ ਬਾਰੇ?
ਨਹੀਂ ਜੀ, ਜੋ ਅਸੀਂ ਹਜੇ ਤੱਕ ਵੈਰੀਫਾਈ ਕੀਤਾ ਹੈ, ਜਿਹੜਾ ਹਰੀਸ਼ ਕੁਮਾਰ ਉਹ ਬਰੇਲੀ ਦਾ ਰਹਿਣ ਵਾਲਾ ਹੈ, ਇਹ ਇੱਥੇ ਲੋਕਲੀ ਕਿਸੇ ਦੇ ਘਰੇ ਕੰਮ ਕਰਦਾ ਸੀਗਾ। ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਜਿਹੜੇ ਦੂਜੇ ਦੋ ਦੋਸ਼ੀ ਹੈ, ਇੱਕ ਗੁਰਦੀਪ ਹੈ, ਉਹ ਹੇਅਰ ਕਟਿੰਗ ਦੀ ਸ਼ਾਪ ਤੇ ਕੰਮ ਕਰਦਾ ਸੀ। ਜਿਹੜਾ ਗਗਨਦੀਪ ਸਿੰਘ ਹੈ, ਉਹ ਮਿਹਨਤ ਮਜ਼ਦੂਰੀ ਕਰਦਾ ਸੀ। ਇਹਨਾਂ ਦਾ ਹਜੇ ਤੱਕ ਸਾਡੇ ਕੋਈ ਵੀ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ ਸਾਹਮਣੇ ਨਹੀਂ ਆਇਆ।
ਸਰ, ਡਿਸੀਜ਼ ਦੀ ਘਟਨਾ ਵੇਲੇ ਸ਼ਨਾਖਤ ਨਹੀਂ ਸੀ ਹੋ ਰਹੀ, it means ਉਹ ਇੱਥੇ ਨਹੀਂ, ਲੋਕਲ ਨਹੀਂ ਰਹਿੰਦਾ ਸੀ ਲੁਧਿਆਣਾ ਝਿੱਕਾ ਵਿਖੇ, ਤਾਂ ਉਹਨੂੰ ਬੁਲਾਇਆ ਕਿਵੇਂ ਗਿਆ ਜੀ ਇੱਥੇ ਹਰਦੀਪ ਸਿੰਘ ਦੇ ਖੇਤਾਂ ਦੇ ਕੋਲ?
ਇਹ ਜਿਹੜਾ ਹਰੀਸ਼ ਹੈਗਾ ਜੀ, ਇਹਨੇ ਹੀ ਉਹਨੂੰ ਉਸ ਜਗ੍ਹਾ ਬੁਲਾਇਆ ਸੀ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕਰ ਰੱਖੀ ਸੀ। ਤਾਂ ਜਿਹੜਾ ਹਰੀਸ਼ ਹੈਗਾ, ਇਹ ਪਿੱਛੋਂ ਤਾਂ ਯੂਪੀ ਦਾ ਰਹਿਣ ਵਾਲਾ ਹੈ, ਬਟ ਇਹ ਲੋਕਲ ਜਿਹੜਾ ਹੈਗਾ, ਇਹ ਲੋਕਲ ਦਵਿੰਦਰ ਸਿੰਘ ਜਿਹੜਾ ਹੈਗਾ ਐਮਾ ਜੱਟਾਂ ਥਾਣਾ ਮਹਿਲਪੁਰ, ਉਹਦੇ ਘਰੇ ਕੰਮ ਕਰਦਾ ਸੀ। ਤਾਂ ਇਹਨੇ ਪਹਿਲਾਂ ਹੀ ਪਲੈਨਿੰਗ ਕਰਕੇ ਜਿਹੜਾ ਇੱਕ ਸੁੰਨਸਾਨ ਜਗ੍ਹਾ ਦੇਖੀ ਤੇ ਉਹਨੂੰ ਉੱਥੇ ਮੌਕੇ ਤੇ ਬੁਲਾਇਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਉਹਦਾ ਕਤਲ
ਮਤਲਬ ਹਰੀਸ਼ ਨੇੜੇ ਤੇੜੇ ਰਹਿੰਦਾ ਸੀ ਤਾਂ ਉਹਨੇ ਆਪਣੇ ਮਾਮੇ ਨੂੰ ਬੁਲਾ ਲਿਆ।
ਉਹਨੇ ਆਪਣੇ ਮਾਮੇ ਨੂੰ ਉੱਥੇ ਬੁਲਾ ਲਿਆ। ਜਿਹੜੇ ਦੋ ਉਹਦੇ ਨਾਲ ਸਾਥੀ ਸੀਗੇ, ਉਹਨਾਂ ਨੇ ਉਹਦੇ ਨਾਲ ਪਹਿਲਾਂ ਹੀ ਪਲੈਨਿੰਗ ਕੀਤੀ ਸੀ ਤੇ ਉਹ ਮੌਕੇ ਤੇ ਲਿਜਾ ਕੇ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ।
ਕਤਲ ਦੇ ਵਿੱਚ ਸਿਰਫ ਇੱਕ ਦਾਤਰ ਹੀ ਵਰਤਿਆ ਗਿਆ?
ਕਤਲ ਦੇ ਵਿੱਚ ਬਿਲਕੁਲ ਜੀ, ਇਹਨਾਂ ਨੇ ਸਿਰਫ ਦਾਤਰ ਵਰਤਿਆ ਹੈਗਾ ਤੇ ਇੱਕ ਪਰਨੇ ਸੀਗੇ, ਉਹ ਇਹਨਾਂ ਨੇ ਬੰਨਣ ਲਈ ਯੂਜ਼ ਕੀਤੇ ਉਹਨੂੰ, ਤੇ ਇੱਕ ਦਾਤਰ ਜਿਹੜਾ ਹੈਗਾ ਉਹਦੇ ਲਈ ਉਹਨੂੰ ਮਾਰਿਆ।
ਇਹ ਜਿਨ੍ਹਾਂ ਦੇ ਘਰ ਦੇ ਵਿੱਚ ਰਹਿੰਦੇ ਸੀਗੇ, ਉਹਨਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ ਇਹਨਾਂ ਪ੍ਰਵਾਸੀਆਂ ਦੀ? ਜਿਸ ਤਰੀਕੇ ਆਪਾਂ punjab ਪੁਲਿਸ ਵੱਲੋਂ ਕਿਹਾ ਜਾਂਦਾ ਕਿ ਜਿਹੜੇ ਵੀ ਪ੍ਰਵਾਸੀ ਆਉਂਦੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਈ ਜਾਵੇ।
ਇਹ ਜਿਹੜਾ ਕਿਰਾਏ ਤੇ ਰਹਿੰਦਾ ਸੀ, ਇਹ ਦੂਸਰੇ ਡਿਸਟ੍ਰਿਕਟ ਰਹਿੰਦਾ ਸੀ। ਅਸੀਂ ਉਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਉੱਥੇ ਇਹਨਾਂ ਨੇ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੈ ਉਹ ਕਰਾਈ ਸੀ ਜਾਂ ਨਹੀਂ। ਉਹ ਸਾਰੀ ਚੀਜ਼ ਹੈਗੀ ਹੈ। ਅਸੀਂ ਇਹਨਾਂ ਦਾ ਰਿਮਾਂਡ ਲਿਆ, ਇਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
Thank you sir.
Sir, ਦੋਸ਼ੀਆਂ ਨੂੰ ਮਾੜਾ
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।